ਅੱਜ ਦੀ ਜਿਹੜੀ ਕਾਨਫਰੰਸ ਹੈ, ਇਹ ਸਾਡੇ ਕਿਸਾਨਾਂ ਦੇ ਮੁੱਦਿਆਂ ਤੇ ਹੈ, ਜਿਹੜੇ ਕਿ ਭਾਰਤ ਸਰਕਾਰ ਨੇ ਸਾਡੇ ਨਾਲ ਵਾਅਦਾ ਕਰਕੇ ਬਾਅਦ ਚ ਵਾਅਦਾ ਖਿਲਾਫੀ ਕੀਤੀ ਹੈ। ਉਹ ਸੱਤ ਮੁੱਦੇ ਨੇ। ਉਹਦੇ ਵਿੱਚ MSP ਦਾ ਗਰੰਟੀ ਦਾ ਕਾਨੂੰਨ ਹੈ, ਕਰਜ਼ਾ ਮਾਫੀ ਹੈ ਸੰਪੂਰਨ ਕਿਸਾਨਾਂ ਦੀ, ਉਹਨਾਂ ਦੀ ਪੈਨਸ਼ਨ ਹੈ ਕਿਸਾਨਾਂ ਦੀ। ਇਸ ਤਰ੍ਹਾਂ ਕਰਕੇ ਸੱਤ ਮੁੱਦੇ ਨੇ ਤੇ ਨਾਲ ਜਿਹੜੇ ਚਾਰ ਮੁੱਦੇ ਸਾਡੇ ਚੰਡੀਗੜ੍ਹ ਮੋਰਚੇ ਵਾਲੇ ਨੇ, ਬੰਦੀ ਸਿੰਘਾਂ ਵਾਲਾ ਹੈ, ਸਰੂਪਾਂ ਵਾਲਾ ਹੈ, ਇਦਾਂ ਦੇ ਸਾਰੇ ਮੁੱਦੇ ਨੇ। 11 ਮੁੱਦੇ ਨੇ ਸਾਡੇ ਜੀ।
ਸਾਰੇ Punjab ਦੇ ਵਿੱਚ ਜਿਹੜੀਆਂ ਕਾਨਫਰੰਸ ਹੋ ਰਹੀਆਂ ਨੇ?
ਇਹ ਸਾਰੇ Punjab 'ਚ ਹੋ ਰਹੀਆਂ ਜੀ, ਸਾਰੇ Punjab 'ਚ।
ਗੁਰਦਾਸਪੁਰ ਤੇ ਬਟਾਲਾ ਸ਼ਹਿਰ 'ਚ ਹੋ ਰਹੀਆਂ?
ਨਹੀਂ ਨਹੀਂ, ਸਾਰੇ ਸਾਰੇ Punjab 'ਚ ਹੋ ਰਹੀਆਂ ਜੀ।
ਤੇ ਕਿੱਥੋਂ ਕਿੱਥੋਂ ਆਏ ਨੇ ਕਿਸਾਨ ਸਾਰੇ?
ਡਾਕਟਰ ਸਾਹਿਬ ਪਟਿਆਲੇ ਤੋਂ ਆਏ ਨੇ, ਸਾਡੇ ਸੂਬਾ ਪ੍ਰਧਾਨ ਨੇ, ਨਾਲ ਬਾਵਾ ਸਿੰਘ ਜੀ ਨੇ, ਬੁੱਧੀਜੀਵੀ ਨੇ, ਨਾਲ ਸਾਡੇ ਜਨਰਲ ਸੈਕਟਰੀ ਅਵਤਾਰ ਸਿੰਘ ਜੀ ਨੇ, ਗੁਰਮੀਤ ਮਹਿਮਾ ਜੀ ਨੇ, ਪ੍ਰੈਸ ਸੈਕਟਰੀ ਅਵਤਾਰ ਮਹਿਮਾ ਜੀ ਨੇ।
ਅੱਜ ਦੀ ਕਾਨਫਰੰਸ ਬਾਰੇ ਦੱਸ ਦਿਓ ਕੋਈ।
ਅੱਜ ਦੀ ਕਿਸਾਨ ਪੰਚਾਇਤ ਹੈ ਜਿਹੜੀ ਗੁਰਦਾਸਪੁਰ ਜ਼ਿਲ੍ਹੇ ਦੀ, ਇਹਦੇ ਵਿੱਚ ਕੁਝ ਅੰਮ੍ਰਿਤਸਰ ਪਿੰਡਾਂ ਦੇ ਵੀ ਸਾਥੀ ਆਏ ਨੇ, ਲੇਕਿਨ ਮੁੱਖ ਤੌਰ ਤੇ ਬਟਾਲੇ ਸ਼ਹਿਰ ਦੇ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਮਹਾਂ ਪੰਚਾਇਤ ਹੈ। ਇਹਦੇ ਵਿੱਚ ਅਸੀਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਤਮਾਮ ਚੱਲ ਰਹੇ ਅੰਦੋਲਨਾਂ ਬਾਰੇ ਤੇ ਸੰਯੁਕਤ ਕਿਸਾਨ ਮੋਰਚੇ ਦੇ ਫੈਸਲਿਆਂ ਬਾਰੇ ਤੇ ਹੋਰ ਵੀ ਜੋ ਸਾਡੇ ਵਿਕਾਸ ਹੋ ਰਹੇ ਨੇ Punjab ਦੇ ਅੰਦਰ, ਜੋ ਵੀ ਮਸਲੇ ਉੱਠ ਰਹੇ ਨੇ, ਉਹਨਾਂ ਬਾਰੇ ਕਿਸਾਨਾਂ ਨਾਲ ਜਾਣਕਾਰੀਆਂ ਸਾਂਝੀਆਂ ਕਰਾਂਗੇ ਤੇ ਕਿਸਾਨਾਂ ਨੂੰ ਇਸ ਗੱਲ ਲਈ ਅਸੀਂ ਸੰਬੋਧਿਤ ਇਹ ਗੱਲ ਤੇ ਹੋਵਾਂਗੇ ਕਿ ਗੁਰਦਾਸਪੁਰ ਦੇ ਵਿੱਚ ਜਥੇਬੰਦੀ ਨੂੰ ਹੋਰ ਮਜ਼ਬੂਤ ਕਰੋ ਤੇ ਜਿੱਥੇ ਜਿੱਥੇ ਵੀ ਸਾਡੇ ਅੰਦੋਲਨ, ਚਾਹੇ ਉਹ ਕੌਮੀ ਇਨਸਾਫ ਮੋਰਚਾ ਹੈ ਜਾਂ ਸੰਯੁਕਤ ਕਿਸਾਨ ਮੋਰਚੇ ਦਾ 20 ਮਾਰਚ ਨੂੰ ਦਿੱਲੀ ਦਾ ਵੱਡਾ ਪ੍ਰੋਗਰਾਮ ਹੈ, ਉਹਨਾਂ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਗੁਰਦਾਸਪੁਰ ਚੋਂ ਲੋਕ ਪਹੁੰਚਣ, ਇਹਦਾ ਸੱਦਾ ਦੇਵਾਂਗੇ। ਤੇ ਨਾਲ ਅਸੀਂ ਇੱਥੇ ਜਿਵੇਂ ਸਾਡੇ ਸਾਥੀ ਨੇ, ਉਹਨਾਂ ਦੇ ਰਾਹੀਂ ਜਥੇਬੰਦੀ ਨੂੰ ਮਜ਼ਬੂਤ ਕਰਨ ਦਾ ਇੱਕ ਹੋਕਾ ਦੇਵਾਂਗੇ ਸਾਰੇ ਕਿਸਾਨਾਂ ਨੂੰ।
ਪ੍ਰਧਾਨ ਜੀ, ਸਾਰੇ Punjab ਦੇ ਵਿੱਚ ਹੀ ਇੱਦਾਂ ਜਿਹੜੀਆਂ ਮੀਟਿੰਗਾਂ ਹੋ ਰਹੀਆਂ?
ਇਹ ਨਹੀਂ, ਇਹ ਦੇਖੋ, ਜਥੇਬੰਦੀ ਦਾ ਨਾ ਕੰਮ ਕਰਨ ਦੇ ਤਰੀਕੇ ਹੁੰਦੇ ਨੇ। ਇੱਕ ਤਾਂ ਹੈ ਕਿਸਾਨਾਂ ਨੂੰ ਇਕੱਠੇ ਕਰਕੇ ਸੂਝ ਦੇਣਾ, ਕਿਸਾਨਾਂ ਦੀਆਂ ਮੀਟਿੰਗਾਂ ਕਰਾਉਣੀਆਂ, ਫੈਸਲੇ ਕਰਨੇ, ਅੰਦੋਲਨ ਦੇ ਪ੍ਰੋਗਰਾਮ ਲਿਖਣੇ। ਕਿਤੇ ਅੰਦੋਲਨ ਚੱਲਦੇ ਹੁੰਦੇ ਨੇ ਤਾਂ ਕਿਤੇ ਮੀਟਿੰਗਾਂ ਹੋ ਰਹੀਆਂ ਹੁੰਦੀਆਂ ਨੇ। ਜਿਵੇਂ ਅਸੀਂ ਕੱਲ੍ਹ ਹੀ ਸਾਡੇ ਸਾਥੀ ਫਾਜ਼ਿਲਕਾ 'ਚ ਇੱਕ ਵੱਡੀ ਮੀਟਿੰਗ ਪੰਚਾਇਤ ਕਰਕੇ ਆਏ ਨੇ। 4 ਦਿਨ ਪਹਿਲਾਂ ਅਸੀਂ ਫਰੀਦਕੋਟ 'ਚ ਇੱਕ ਵੱਡੀ ਕਿਸਾਨ ਪੰਚਾਇਤ ਕੀਤੀ ਹੈ, ਅੱਜ ਇੱਥੇ ਕਰ ਰਹੇ ਹਾਂ, ਪਰਸੋਂ ਨੂੰ ਸਾਡੀ ਮਾਨਸਾ 'ਚ ਵੱਡੀ ਪੰਚਾਇਤ ਹੈ। ਸੋ ਇਹ ਜਿਹੜੇ ਪ੍ਰੋਗਰਾਮ ਨੇ ਕਿਸਾਨ ਜਥੇਬੰਦੀ ਦੇ, ਜਿਵੇਂ ਨਹੀਂ ਕਹਿੰਦੇ ਮਸ਼ੀਨਰੀ ਚੱਲਦੀ ਰਵੇ ਤਾਂ ਉਹ ਚੱਲਦੀ ਰਹਿੰਦੀ ਹੈ, ਜੇ ਮਸ਼ੀਨਰੀ ਨੂੰ ਖੜਾ ਦੋ ਤਾਂ ਉਹਨੂੰ ਜੰਗਾਲ ਲੱਗ ਜਾਂਦੀ ਹੈ। ਜਥੇਬੰਦੀ ਦਾ ਵੀ ਇਹੀ ਕੰਮ ਹੈ। ਜਥੇਬੰਦੀ ਦੀ ਲੀਡਰਸ਼ਿਪ ਕਾਮਯਾਬ ਉਹੀ ਹੁੰਦੀ ਹੈ ਜਾਂ ਜਥੇਬੰਦੀ ਵੀ ਕਾਮਯਾਬ ਉਹੀ ਹੁੰਦੀ ਹੈ ਜਿਹਦੇ ਵਰਕਰ ਤੇ ਲੀਡਰ ਨੇ ਲਗਾਤਾਰ ਸਰਗਰਮ ਰਹਿਣ, ਲੋਕਾਂ ਨਾਲ ਮਿਲਦੇ ਰਹਿਣ, ਕਿਸਾਨਾਂ ਨਾਲ ਮਿਲਦੇ ਰਹਿਣ ਤੇ ਉਹਨਾਂ ਦੇ ਮੁੱਦਿਆਂ ਨੂੰ ਲਗਾਤਾਰ ਲੈ ਕੇ ਲੜਾਈ ਲੜਦੇ ਰਹਿਣ। ਜਿਵੇਂ ਕੱਲ CBI ਤੇ ਆਪਣੇ NIA ਨੇ ਛਾਪੇ ਮਾਰੇ ਨੇ, ਹੁਣ ਅਸੀਂ ਇਮੀਡੀਏਟਲੀ ਸੰਯੁਕਤ ਕਿਸਾਨ ਮੋਰਚੇ ਦੀ ਕੱਲ ਨੂੰ ਮੀਟਿੰਗ ਸੱਦ ਲਈ। ਸਾਡੀ ਆਪਣੀ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੀ ਕੁੜੀ ਆ ਰਮਨ, ਉਹਦੇ ਘਰੇ ਵੀ ਛਾਪਾ ਮਾਰਿਆ, ਲੱਖੋਵਾਲ ਦੇ ਘਰੇ ਮਾਰਿਆ, ਸਾਡੇ ਆਪਣੇ ਬਹਿਰੂ ਸਾਹਿਬ ਨੇ, ਸਤਨਾਮ ਸਿੰਘ ਪਟਿਆਲੇ ਦੇ SKM ਦੇ ਲੀਡਰ ਨੇ, ਉਹਨਾਂ ਦੇ ਘਰੇ ਵੀ CBI ਨੇ ਛਾਪਾ ਮਾਰਿਆ। ਸੋ ਉਹਦੇ ਤੇ ਅਸੀਂ ਫੌਰੀ ਮੀਟਿੰਗ ਯਾਨੀ ਅੱਜ ਦਾ ਦਿਨ ਵੇਟ ਕਰਕੇ ਕੱਲ੍ਹ ਨੂੰ ਸੱਦ ਲਈ ਹੋਈ ਆ। ਅਗਰ ਅਸੀਂ ਨਹੀਂ ਇਹੋ ਜਿਹੇ ਕੰਮ ਕਰਾਂਗੇ ਤਾਂ ਲੋਕ ਕਹਿਣਗੇ ਕਿ ਕੈਸਾ ਸੰਯੁਕਤ ਕਿਸਾਨ ਮੋਰਚਾ, ਕਿਹੋ ਜਿਹੀਆਂ ਜਥੇਬੰਦੀਆਂ ਨੇ, ਤੇ ਲੋਕਾਂ ਦੇ ਵਿੱਚੋਂ ਹੌਲੀ ਹੌਲੀ ਉਹ ਜਿਹੜਾ ਨਾਮ ਤੇ ਕੰਮ ਨੇ ਜਿਹੜੇ ਨਿਖੜ ਜਾਂਦੇ ਨੇ। ਸੋ ਉਸ ਪ੍ਰਸੰਗ ਦੇ ਵਿੱਚ ਮੈਂ ਕਹੂੰਗਾ ਕਿ ਅੱਜ ਅਸੀਂ ਇਹ ਜਿਹੜੀ ਕਿਸਾਨ ਪੰਚਾਇਤ ਕਰ ਰਹੇ ਹਾਂ, ਇਹ ਗੁਰਦਾਸਪੁਰ ਦੇ ਵਿੱਚ ਆਪਣੀ ਜਥੇਬੰਦੀ ਨੂੰ ਮਜ਼ਬੂਤ ਕਰਨ ਲਈ ਤੇ ਆਪਣੇ ਸਾਥੀਆਂ ਨੂੰ ਸਾਡੇ ਮੁੱਦਿਆਂ ਬਾਰੇ ਸਮਝਾਉਣ ਲਈ ਤੇ।